ਮੇਰਾ ਨਾਮ ਸੁਖਦੇਵ ਸਿੰਘ ਹਨੇਰੀਆ, ਮੈਂ ਮੰਡਲ ਪ੍ਰਧਾਨ ਹਾਂ ਨਾਰਥ ਪੰਚਾਇਤਾਂ ਦਾ। ਮੇਰੀ ਬੇਟੀ ਅਰਪਿਤਾ ਕੌਰ ਜਿਹੜੀ ਉਹ ਇਲੈਕਸ਼ਨ ਲੜ ਰਹੀ ਸੀ ਨੌਸ਼ਹਿਰਾ ਜ਼ੋਨ ਚੋਂ, ਜਿੱਥੇ ਕੱਲ੍ਹ ਸਾਡੇ BBK DAV model school ਦੇ ਵਿੱਚ ਜਿਹੜੇ ਬਕਸੇ ਸੀਗੇ ਉੱਥੇ ਰੱਖੇ ਹੋਏ ਸੀ। ਉੱਥੇ ਕਰੀਬ 7 ਵਜੇ ਸਵੇਰੇ ਪਹੁੰਚ ਗਏ। ਉੱਥੇ ਸਵੇਰੇ SDM ਸਾਹਿਬ ਆਏ, ਉਹਨਾਂ ਨੇ ਸਾਰੀਆਂ ਪਾਰਟੀਆਂ ਦੇ ਬੰਦੇ ਲਏ, ਇੱਕ ਇੱਕ ਬੰਦਾ ਲੈ ਕੇ ਸਟਾਕ ਰੂਮ ਖੋਲ੍ਹ ਕੇ ਉਹਦੀ ਵੀਡੀਓਗ੍ਰਾਫੀ ਕਰਕੇ ਸਾਰੇ ਬੰਦੇ ਬਾਹਰ ਵਾਪਸ ਭੇਜਤੇ। ਜਿਹੜੇ ਉਹ ਬਕਸਿਆਂ ਦੇ ਜਿੰਨਾ ਕਮਰਿਆਂ 'ਚ ਪਏ ਸੀ ਉਹ ਉੱਦਾਂ ਹੀ ਖੁੱਲ੍ਹੇ ਰਹੇ ਕਮਰੇ, ਉੱਥੇ ਕੁਛ ਵੀ ਹੋ ਸਕਦਾ ਸੀ। ਜੋ ਮੇਰੇ ਨਾਲ ਹੋਇਆ ਉਹ ਮੈਂ ਤੁਹਾਨੂੰ ਆਪਣੀ ਕਹਾਣੀ ਦੱਸਦਾ ਕਿ ਤੀਸਰੇ ਰਾਊਂਡ ਦੇ ਵਿੱਚ ਇਹਨਾਂ ਨੇ ਆਵਾਜ਼ ਦਿੱਤੀ ਕਿ ਤੀਸਰੇ ਰਾਊਂਡ ਤੋਂ ਬਾਅਦ ਸਾਡਾ ਚੌਥਾ, ਪੰਜਵਾਂ, ਛੇਵਾਂ ਰਾਊਂਡ ਆਉਣਾ ਸੀ। 1:30 ਵਜੇ ਦੇ ਕਰੀਬ ਇਹਨਾਂ ਨੇ ਪੰਜਵੇਂ ਰਾਊਂਡ ਵਾਲੇ ਨੂੰ ਆਵਾਜ਼ ਦਿੱਤੀ, ਜਦੋਂ ਕਿ ਛੇਵੇਂ ਰਾਊਂਡ ਦੀ ਆਵਾਜ਼ ਆਈ ਨਹੀਂ ਤੇ ਇਹਨਾਂ ਨੇ ਚੌਥੇ ਰਾਊਂਡ ਵਿੱਚ ਹੀ ਮੇਰੇ ਜਿਹੜੇ ਬਕਸੇ ਖੋਲ੍ਹ ਕੇ ਤੇ ਉਹਨਾਂ ਦੀ ਗਿਣਤੀ ਕਰਕੇ ਤੇ ਬਕਸੇ ਵੀ ਕਿਤੇ ਰਫਾ ਦਫਾ ਕਰ ਦਿੱਤੇ। ਜਦੋਂ ਮੈਂ ਛੇਵੇਂ ਰਾਊਂਡ ਦੀ ਆਵਾਜ਼ ਪਈ, ਮੈਂ ਅੰਦਰ ਗਿਆ ਤੇ ਮੇਰੇ ਜਾਂਦਿਆਂ ਨੂੰ ਇੱਕ 32 ਨੰਬਰ ਬੂਥ ਸਾਡਾ ਹੈਗਾ 132 ਨੰਬਰ, ਉਹਦੀ ਗਿਣਤੀ ਹੋ ਰਹੀ ਸੀ, ਉਹ ਵੀ ਸਾਡੇ ਸਾਹਮਣੇ ਨਹੀਂ ਖੋਲ੍ਹੇ। ਉਹ ਮੈਂ SDM ਸਾਹਿਬ ਨੂੰ ਪੁੱਛਿਆ ਕਿ ਮੇਰੇ ਜਿਹੜੇ ਦੂਜੇ ਬਕਸੇ ਉਹ ਕਿੱਥੇ ਆ? ਕਹਿੰਦਾ ਜੀ ਤੁਹਾਡੀ ਤਾਂ ਗਿਣਤੀ ਹੋ ਗਈ ਆ। ਤੇ ਜੇ ਗਿਣਤੀ ਹੋ ਗਈ ਤੇ ਮੈਂ ਤਾਂ ਬਾਹਰ ਹੀ, CCTV ਕੈਮਰਿਆਂ ਵਿੱਚ ਇਹ ਰਿਕਾਰਡਿੰਗ ਹੋ ਰਹੀ ਸੀ। ਮੈਂ ਚੋਣ ਕਮਿਸ਼ਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਦਾ ਰਿਕਾਰਡ ਕਢਾ ਕੇ ਇਹਦਾ ਸਾਰੀ ਜਾਣਕਾਰੀ ਕਰਾਈ ਜਾਵੇ ਤੇ SDM ਨੂੰ ਡਿਸਮਿਸ ਕੀਤਾ ਜਾਵੇ ਇਸ ਕੰਮ ਤੋਂ, ਕਿਉਂਕਿ ਇਹੋ ਜਿਹੇ ਜਿਹੜੇ ਅਫਸਰ ਆ ਨਾ ਉਹ ਡਿਊਟੀ ਦੇ ਕਾਬਿਲ ਨਹੀਂ ਹੈਗੇ। ਉਹ ਤਾਂ ਗੁੰਡਾ ਅਫਸਰ ਆ, ਗੁੰਡਿਆਂ ਵਾਲਾ ਕੰਮ ਉਹਨੇ ਕੀਤਾ ਸਾਰਾ ਉੱਥੇ। ਮੈਂ ਉਹਨੂੰ ਪੁੱਛਦਾ ਰਿਹਾ ਬਾਰ-ਬਾਰ ਵੀ ਮੇਰੇ ਬਕਸੇ ਕਿੱਥੇ, ਕਹਿੰਦਾ ਮੈਨੂੰ ਨਹੀਂ ਪਤਾ ਬਕਸੇ ਤੇਰੇ ਕਿੱਥੇ ਆ, ਤੇਰੀ ਗਿਣਤੀ ਹੋ ਗਈ ਆ।
ਪਰ ਜਦੋਂ ਏਰੀਆ 'ਚ ਜਦੋਂ ਤੁਸੀਂ ਅੰਦਰ ਜਾਂਦੇ ਹੋ, ਕਿੰਨੇ ਟੋਟਲ ਕਾਊਂਟਿੰਗ ਤੁਹਾਡੇ ਏਜੰਟ ਜਿਹੜੇ ਨੇ ਨਾਲ ਅੰਦਰ ਜਾਂਦੇ ਨੇ ਨਾਲ ਕੈਂਡੀਡੇਟ?
ਮੇਰੇ ਨਾਲ ਤਿੰਨ, ਮੇਰੇ ਤਿੰਨ ਕਾਊਂਟਿੰਗ ਏਜੰਟ ਹੈ ਜਿਨ੍ਹਾਂ ਦੀਆਂ ਸਲਿੱਪਾਂ ਪਾਸ ਵੀ ਬਣੇ ਆ। ਵੇਖੋ, ਇਹਦੇ ਵਿੱਚ ਮੈਂ ਖੁਦ ਹਾਂ, ਇੱਕ ਮੇਰਾ ਬੇਟਾ ਵੀ ਹੈ, ਇੱਕ ਮੁੰਡਾ ਸਾਡਾ ਹੋਰ ਹੈ, ਤਿੰਨ ਏਜੰਟ ਹੈ। ਜਦ ਕਿ ਇਹ ਪਾਸ ਜਮ੍ਹਾਂ ਹੋ ਜਾਂਦੇ ਜਦੋਂ ਅੰਦਰੋਂ ਬਾਹਰ ਆਈਦਾ। 15 ਮਿੰਟਾਂ ਬਾਅਦ ਹੀ ਮੈਂ ਬਾਹਰ ਆ ਗਿਆ। ਮੈਂ ਆਣ ਕੇ ਚੋਣ ਕਮਿਸ਼ਨ ਨੂੰ ਰਿਟ ਪਾਈ ਹੈ ਜੀ ਬਾਹਰ ਆਣ ਕੇ, ਤੇ ਮੈਂ ਚੋਣ ਕਮਿਸ਼ਨ ਨੂੰ ਵੀ ਇਹ ਬੇਨਤੀ ਕਰਦਾ ਕਿ ਇਹਦੀ ਨਿਰਪੱਖ ਜਾਂਚ ਕਰਾ ਕੇ ਇਹ ਦੁਬਾਰਾ ਇਲੈਕਸ਼ਨ ਕੀਤੀ ਜਾਵੇ। ਮੇਰਾ ਨਾਮ ਸੁਖਦੇਵ ਸਿੰਘ ਹਨੇਰੀਆ, ਮੈਂ ਮੰਡਲ ਪ੍ਰਧਾਨ ਹਾਂ ਨਾਰਥ ਪੰਚਾਇਤਾਂ ਦਾ। ਮੇਰੀ ਬੇਟੀ ਅਰਪਿਤਾ ਕੌਰ ਜਿਹੜੀ ਉਹ ਇਲੈਕਸ਼ਨ ਲੜ ਰਹੀ ਸੀ ਨੌਸ਼ਹਿਰਾ ਜ਼ੋਨ ਚੋਂ, ਜਿੱਥੇ ਕੱਲ੍ਹ ਸਾਡੇ BBK DAV model school ਦੇ ਵਿੱਚ ਜਿਹੜੇ ਬਕਸੇ ਸੀਗੇ ਉੱਥੇ ਰੱਖੇ ਹੋਏ ਸੀ। ਉੱਥੇ ਕਰੀਬ 7 ਵਜੇ ਸਵੇਰੇ ਪਹੁੰਚ ਗਏ। ਉੱਥੇ ਸਵੇਰੇ SDM ਸਾਹਿਬ ਆਏ, ਉਹਨਾਂ ਨੇ ਸਾਰੀਆਂ ਪਾਰਟੀਆਂ ਦੇ ਬੰਦੇ ਲਏ, ਇੱਕ ਇੱਕ ਬੰਦਾ ਲੈ ਕੇ ਸਟਾਕ ਰੂਮ ਖੋਲ੍ਹ ਕੇ ਉਹਦੀ ਵੀਡੀਓਗ੍ਰਾਫੀ ਕਰਕੇ ਸਾਰੇ ਬੰਦੇ ਬਾਹਰ ਵਾਪਸ ਭੇਜਤੇ। ਜਿਹੜੇ ਉਹ ਬਕਸਿਆਂ ਦੇ ਜਿੰਨਾ ਕਮਰਿਆਂ 'ਚ ਪਏ ਸੀ ਉਹ ਉੱਦਾਂ ਹੀ ਖੁੱਲ੍ਹੇ ਰਹੇ ਕਮਰੇ, ਉੱਥੇ ਕੁਛ ਵੀ ਹੋ ਸਕਦਾ ਸੀ। ਜੋ ਮੇਰੇ ਨਾਲ ਹੋਇਆ ਉਹ ਮੈਂ ਤੁਹਾਨੂੰ ਆਪਣੀ ਕਹਾਣੀ ਦੱਸਦਾ ਕਿ ਤੀਸਰੇ ਰਾਊਂਡ ਦੇ ਵਿੱਚ ਇਹਨਾਂ ਨੇ ਆਵਾਜ਼ ਦਿੱਤੀ ਕਿ ਤੀਸਰੇ ਰਾਊਂਡ ਤੋਂ ਬਾਅਦ ਸਾਡਾ ਚੌਥਾ, ਪੰਜਵਾਂ, ਛੇਵਾਂ ਰਾਊਂਡ ਆਉਣਾ ਸੀ। 1:30 ਵਜੇ ਦੇ ਕਰੀਬ ਇਹਨਾਂ ਨੇ ਪੰਜਵੇਂ ਰਾਊਂਡ ਵਾਲੇ ਨੂੰ ਆਵਾਜ਼ ਦਿੱਤੀ, ਜਦੋਂ ਕਿ ਛੇਵੇਂ ਰਾਊਂਡ ਦੀ ਆਵਾਜ਼ ਆਈ ਨਹੀਂ ਤੇ ਇਹਨਾਂ ਨੇ ਚੌਥੇ ਰਾਊਂਡ ਵਿੱਚ ਹੀ ਮੇਰੇ ਜਿਹੜੇ ਬਕਸੇ ਖੋਲ੍ਹ ਕੇ ਤੇ ਉਹਨਾਂ ਦੀ ਗਿਣਤੀ ਕਰਕੇ ਤੇ ਬਕਸੇ ਵੀ ਕਿਤੇ ਰਫਾ ਦਫਾ ਕਰ ਦਿੱਤੇ। ਜਦੋਂ ਮੈਂ ਛੇਵੇਂ ਰਾਊਂਡ ਦੀ ਆਵਾਜ਼ ਪਈ, ਮੈਂ ਅੰਦਰ ਗਿਆ ਤੇ ਮੇਰੇ ਜਾਂਦਿਆਂ ਨੂੰ ਇੱਕ 32 ਨੰਬਰ ਬੂਥ ਸਾਡਾ ਹੈਗਾ 132 ਨੰਬਰ, ਉਹਦੀ ਗਿਣਤੀ ਹੋ ਰਹੀ ਸੀ, ਉਹ ਵੀ ਸਾਡੇ ਸਾਹਮਣੇ ਨਹੀਂ ਖੋਲ੍ਹੇ। ਉਹ ਮੈਂ ਐਸਡੀਐਮ ਸਾਹਿਬ ਨੂੰ ਪੁੱਛਿਆ ਕਿ ਮੇਰੇ ਜਿਹੜੇ ਦੂਜੇ ਬਕਸੇ ਉਹ ਕਿੱਥੇ ਆ? ਕਹਿੰਦਾ ਜੀ ਤੁਹਾਡੀ ਤਾਂ ਗਿਣਤੀ ਹੋ ਗਈ ਆ। ਅਤੇ ਜੇ ਗਿਣਤੀ ਹੋ ਗਈ ਤਾਂ ਮੈਂ ਤਾਂ ਬਾਹਰ ਹੀ, ਸੀਸੀਟੀਵੀ ਕੈਮਰਿਆਂ ਵਿੱਚ ਇਹ ਰਿਕਾਰਡਿੰਗ ਹੋ ਰਹੀ ਸੀ। ਮੈਂ ਚੋਣ ਕਮਿਸ਼ਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਦਾ ਰਿਕਾਰਡ ਕਢਾ ਕੇ ਇਹਦਾ ਸਾਰੀ ਜਾਣਕਾਰੀ ਕਰਾਈ ਜਾਵੇ ਅਤੇ ਐਸਡੀਐਮ ਨੂੰ ਡਿਸਮਿਸ ਕੀਤਾ ਜਾਵੇ ਇਸ ਕੰਮ ਤੋਂ, ਕਿਉਂਕਿ ਇਹੋ ਜਿਹੇ ਜਿਹੜੇ ਅਫਸਰ ਆ ਨਾ, ਉਹ ਡਿਊਟੀ ਦੇ ਕਾਬਿਲ ਨਹੀਂ ਹੈਗੇ। ਉਹਦੇ ਗੁੰਡਾ ਅਫਸਰ ਆ, ਗੁੰਡਿਆਂ ਵਾਲਾ ਕੰਮ ਉਹਨੇ ਕੀਤਾ ਸਾਰਾ ਉੱਥੇ। ਮੈਂ ਉਹਨੂੰ ਪੁੱਛਦਾ ਰਿਹਾ ਬਾਰ-ਬਾਰ ਵੀ ਮੇਰੇ ਬਕਸੇ ਕਿੱਥੇ, ਕਹਿੰਦਾ ਮੈਨੂੰ ਨਹੀਂ ਪਤਾ ਬਕਸੇ ਤੇਰੇ ਕਿੱਥੇ ਆ, ਤੇਰੀ ਗਿਣਤੀ ਹੋ ਗਈ ਆ।
ਪਰ ਜਦੋਂ ਹਨੇਰੀਆ ਜੀ, ਜਦੋਂ ਤੁਸੀਂ ਅੰਦਰ ਜਾਂਦੇ ਹੋ, ਕਿੰਨੇ ਟੋਟਲ ਕਾਊਂਟਿੰਗ ਤੁਹਾਡੇ ਏਜੰਟ ਜਿਹੜੇ ਨੇ ਨਾਲ ਅੰਦਰ ਜਾਂਦੇ ਨੇ ਨਾਲ ਕੈਂਡੀਡੇਟ ਵੀ ਜਾਂਦਾ?
ਮੇਰੇ ਨਾਲ ਤਿੰਨ, ਮੇਰੇ ਤਿੰਨ ਕਾਊਂਟਿੰਗ ਏਜੰਟ ਹੈ ਜਿਨ੍ਹਾਂ ਦੀਆਂ ਸਲਿੱਪਾਂ ਪਾਸ ਵੀ ਬਣੇ ਆ। ਵੇਖੋ, ਇਹਦੇ ਵਿੱਚ ਮੈਂ ਖੁਦ ਹਾਂ, ਇੱਕ ਮੇਰਾ ਬੇਟਾ ਵੀ ਹੈ, ਇੱਕ ਮੁੰਡਾ ਸਾਡਾ ਹੋਰ ਹੈ, ਤਿੰਨ ਏਜੰਟ ਹੈ। ਜਦ ਕਿ ਇਹ ਪਾਸ ਜਮ੍ਹਾਂ ਹੋ ਜਾਂਦੇ ਜਦੋਂ ਅੰਦਰੋਂ ਬਾਹਰ ਆਈਦਾ। 15 ਮਿੰਟਾਂ ਬਾਅਦ ਹੀ ਮੈਂ ਬਾਹਰ ਆ ਗਿਆ। ਮੈਂ ਆਣ ਕੇ ਚੋਣ ਕਮਿਸ਼ਨ ਨੂੰ ਰਿਟ ਪਾਈ ਹੈ ਜੀ ਬਾਹਰ ਆਣ ਕੇ, ਅਤੇ ਮੈਂ ਚੋਣ ਕਮਿਸ਼ਨ ਨੂੰ ਵੀ ਇਹ ਬੇਨਤੀ ਕਰਦਾ ਕਿ ਇਹਦੀ ਨਿਰਪੱਖ ਜਾਂਚ ਕਰਾ ਕੇ ਇਹ ਦੁਬਾਰਾ ਇਲੈਕਸ਼ਨ ਕੀਤੀ ਜਾਵੇ। ਮੇਰਾ ਨਾਂ ਸੁਖਦੇਵ ਸਿੰਘ ਹਨੇਰੀਆ, ਮੈਂ ਮੰਡਲ ਪ੍ਰਧਾਨ ਹਾਂ ਨਾਰਥ ਪੰਚਾਇਤਾਂ ਦਾ।
ਇਹ ਤੁਹਾਡੇ
ਮੇਰੀ ਬੇਟੀ ਅਰਪਿਤਾ ਕੌਰ ਜਿਹੜੀ ਉਹ ਇਲੈਕਸ਼ਨ ਲੜ ਰਹੀ ਸੀ ਨੌਸ਼ਹਿਰਾ ਜ਼ੋਨ ਚੋਂ, ਜਿੱਥੇ ਕੱਲ੍ਹ ਸਾਡੇ BBK DAV model school ਦੇ ਵਿੱਚ ਜਿਹੜੇ ਬਕਸੇ ਸੀਗੇ ਉੱਥੇ ਰੱਖੇ ਹੋਏ ਸੀ। ਉੱਥੇ ਕਰੀਬ 7 ਵਜੇ ਸਵੇਰੇ ਪਹੁੰਚ ਗਏ। ਉੱਥੇ ਸਵੇਰੇ ਐਸਡੀਐਮ ਸਾਹਿਬ ਆਏ, ਉਹਨਾਂ ਨੇ ਸਾਰੀਆਂ ਪਾਰਟੀਆਂ ਦੇ ਬੰਦੇ ਲਏ, ਇੱਕ ਇੱਕ ਬੰਦਾ ਲੈ ਕੇ ਸਟਾਕ ਰੂਮ ਖੋਲ੍ਹ ਕੇ ਉਹਦੀ ਵੀਡੀਓਗ੍ਰਾਫੀ ਕਰਕੇ ਸਾਰੇ ਬੰਦੇ ਬਾਹਰ ਵਾਪਸ ਭੇਜਤੇ। ਜਿਹੜੇ ਉਹ ਬਕਸਿਆਂ ਦੇ ਜਿੰਨਾ ਕਮਰਿਆਂ 'ਚ ਪਏ ਸੀ ਉਹ ਉੱਦਾਂ ਹੀ ਖੁੱਲ੍ਹੇ ਰਹੇ ਕਮਰੇ, ਉੱਥੇ ਕੁਛ ਵੀ ਹੋ ਸਕਦਾ ਸੀ। ਜੋ ਮੇਰੇ ਨਾਲ ਹੋਇਆ ਉਹ ਮੈਂ ਤੁਹਾਨੂੰ ਆਪਣੀ ਕਹਾਣੀ ਦੱਸਦਾ ਕਿ ਤੀਸਰੇ ਰਾਊਂਡ ਦੇ ਵਿੱਚ ਇਹਨਾਂ ਨੇ ਆਵਾਜ਼ ਦਿੱਤੀ ਕਿ ਤੀਸਰੇ ਰਾਊਂਡ ਤੋਂ ਬਾਅਦ ਸਾਡਾ ਚੌਥਾ, ਪੰਜਵਾਂ, ਛੇਵਾਂ ਰਾਊਂਡ ਆਉਣਾ ਸੀ। 1:30 ਵਜੇ ਦੇ ਕਰੀਬ ਇਹਨਾਂ ਨੇ ਪੰਜਵੇਂ ਰਾਊਂਡ ਵਾਲੇ ਨੂੰ ਆਵਾਜ਼ ਦਿੱਤੀ, ਜਦੋਂ ਕਿ ਛੇਵੇਂ ਰਾਊਂਡ ਦੀ ਆਵਾਜ਼ ਆਈ ਨਹੀਂ, ਅਤੇ ਇਹਨਾਂ ਨੇ ਚੌਥੇ ਰਾਊਂਡ ਵਿੱਚ ਹੀ ਮੇਰੇ ਜਿਹੜੇ ਬਕਸੇ ਖੋਲ੍ਹ ਕੇ ਅਤੇ ਉਹਨਾਂ ਦੀ ਗਿਣਤੀ ਕਰਕੇ ਅਤੇ ਬਕਸੇ ਵੀ ਕਿਤੇ ਰਫਾ ਦਫਾ ਕਰ ਦਿੱਤੇ। ਜਦੋਂ ਮੈਂ ਛੇਵੇਂ ਰਾਊਂਡ ਦੀ ਆਵਾਜ਼ ਪਈ, ਮੈਂ ਅੰਦਰ ਗਿਆ ਅਤੇ ਮੇਰੇ ਜਾਂਦਿਆਂ ਨੂੰ ਇੱਕ 32 ਨੰਬਰ ਬੂਥ ਸਾਡਾ ਹੈਗਾ 132 ਨੰਬਰ, ਉਹਦੀ ਗਿਣਤੀ ਹੋ ਰਹੀ ਸੀ, ਉਹ ਵੀ ਸਾਡੇ ਸਾਹਮਣੇ ਨਹੀਂ ਖੋਲ੍ਹੇ। ਉਹ ਮੈਂ ਐਸਡੀਐਮ ਸਾਹਿਬ ਨੂੰ ਪੁੱਛਿਆ ਕਿ ਮੇਰੇ ਜਿਹੜੇ ਦੂਜੇ ਬਕਸੇ ਉਹ ਕਿੱਥੇ ਆ? ਕਹਿੰਦਾ ਜੀ ਤੁਹਾਡੀ ਤਾਂ ਗਿਣਤੀ ਹੋ ਗਈ ਆ। ਅਤੇ ਜੇ ਗਿਣਤੀ ਹੋ ਗਈ ਤਾਂ ਮੈਂ ਤਾਂ ਬਾਹਰ ਹੀ, ਸੀਸੀਟੀਵੀ ਕੈਮਰਿਆਂ ਵਿੱਚ ਇਹ ਰਿਕਾਰਡਿੰਗ ਹੋ ਰਹੀ ਸੀ। ਮੈਂ ਚੋਣ ਕਮਿਸ਼ਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਦਾ ਰਿਕਾਰਡ ਕਢਾ ਕੇ ਇਹਦਾ ਸਾਰੀ ਜਾਣਕਾਰੀ ਕਰਾਈ ਜਾਵੇ ਅਤੇ ਐਸਡੀਐਮ ਨੂੰ ਡਿਸਮਿਸ ਕੀਤਾ ਜਾਵੇ ਇਸ ਕੰਮ ਤੋਂ, ਕਿਉਂਕਿ ਇਹੋ ਜਿਹੇ ਜਿਹੜੇ ਅਫਸਰ ਆ ਨਾ, ਉਹ ਡਿਊਟੀ ਦੇ ਕਾਬਿਲ ਨਹੀਂ ਹੈਗੇ। ਉਹਦੇ ਗੁੰਡਾ ਅਫਸਰ ਆ, ਗੁੰਡਿਆਂ ਵਾਲਾ ਕੰਮ ਉਹਨੇ ਕੀਤਾ ਸਾਰਾ ਉੱਥੇ। ਮੈਂ ਉਹਨੂੰ ਪੁੱਛਦਾ ਰਿਹਾ ਬਾਰ-ਬਾਰ ਵੀ ਮੇਰੇ ਬਕਸੇ ਕਿੱਥੇ, ਕਹਿੰਦਾ ਮੈਨੂੰ ਨਹੀਂ ਪਤਾ ਬਕਸੇ ਤੇਰੇ ਕਿੱਥੇ ਆ, ਤੇਰੀ ਗਿਣਤੀ ਹੋ ਗਈ ਆ।
ਪਰ ਜਦੋਂ ਹਨੇਰੀਆ ਜੀ, ਜਦੋਂ ਤੁਸੀਂ ਅੰਦਰ ਜਾਂਦੇ ਹੋ, ਕਿੰਨੇ ਟੋਟਲ ਕਾਊਂਟਿੰਗ ਤੁਹਾਡੇ ਏਜੰਟ ਜਿਹੜੇ ਨੇ ਨਾਲ ਅੰਦਰ ਜਾਂਦੇ ਨੇ ਨਾਲ ਕੈਂਡੀਡੇਟ ਵੀ ਜਾਂਦਾ?
ਜਦੋਂ ਮੇਰੇ ਨਾਲ ਤਿੰਨ, ਮੇਰੇ ਤਿੰਨ ਕਾਊਂਟਿੰਗ ਏਜੰਟ ਹੈ ਜਿਨ੍ਹਾਂ ਦੀਆਂ ਸਲਿੱਪਾਂ ਪਾਸ ਵੀ ਬਣੇ ਆ। ਵੇਖੋ, ਇਹਦੇ ਵਿੱਚ ਮੈਂ ਖੁਦ ਹਾਂ, ਇੱਕ ਮੇਰਾ ਬੇਟਾ ਵੀ ਹੈ, ਇੱਕ ਮੁੰਡਾ ਸਾਡਾ ਹੋਰ ਹੈ, ਤਿੰਨ ਏਜੰਟ ਹੈ। ਜਦ ਕਿ ਇਹ ਪਾਸ ਜਮ੍ਹਾਂ ਹੋ ਜਾਂਦੇ ਜਦੋਂ ਅੰਦਰੋਂ ਬਾਹਰ ਆਈਦਾ। 15 ਮਿੰਟਾਂ ਬਾਅਦ ਹੀ ਮੈਂ ਬਾਹਰ ਆ ਗਿਆ। ਮੈਂ ਆਣ ਕੇ ਚੋਣ ਕਮਿਸ਼ਨ ਨੂੰ ਰਿਟ ਪਾਈ ਹੈ ਜੀ ਬਾਹਰ ਆਣ ਕੇ, ਅਤੇ ਮੈਂ ਚੋਣ ਕਮਿਸ਼ਨ ਨੂੰ ਵੀ ਇਹ ਬੇਨਤੀ ਕਰਦਾ ਕਿ ਇਹਦੀ ਨਿਰਪੱਖ ਜਾਂਚ ਕਰਾ ਕੇ ਇਹ ਦੁਬਾਰਾ ਇਲੈਕਸ਼ਨ ਕੀਤੀ ਜਾਵੇ।
ਮੇਰਾ ਨਾਮ ਸੁਖਦੇਵ ਸਿੰਘ ਹਨੇਰੀਆ, ਮੈਂ ਮੰਡਲ ਪ੍ਰਧਾਨ ਹਾਂ ਨਾਰਥ ਪੰਚਾਇਤਾਂ ਦਾ। ਮੇਰੀ ਬੇਟੀ ਅਰਪਿਤਾ ਕੌਰ ਜਿਹੜੀ ਉਹ ਇਲੈਕਸ਼ਨ ਲੜ ਰਹੀ ਸੀ ਨੌਸ਼ਹਿਰਾ ਜ਼ੋਨ ਚੋਂ, ਜਿੱਥੇ ਕੱਲ੍ਹ ਸਾਡੇ BBK DAV model school ਦੇ ਵਿੱਚ ਜਿਹੜੇ ਬਕਸੇ ਸੀਗੇ ਉੱਥੇ ਰੱਖੇ ਹੋਏ ਸੀ। ਉੱਥੇ ਕਰੀਬ 7 ਵਜੇ ਸਵੇਰੇ ਪਹੁੰਚ ਗਏ। ਉੱਥੇ ਸਵੇਰੇ SDM ਸਾਹਿਬ ਆਏ, ਉਹਨਾਂ ਨੇ ਸਾਰੀਆਂ ਪਾਰਟੀਆਂ ਦੇ ਬੰਦੇ ਲਏ, ਇੱਕ ਇੱਕ ਬੰਦਾ ਲੈ ਕੇ ਸਟਾਕ ਰੂਮ ਖੋਲ੍ਹ ਕੇ ਉਹਦੀ ਵੀਡੀਓਗ੍ਰਾਫੀ ਕਰਕੇ ਸਾਰੇ ਬੰਦੇ ਬਾਹਰ ਵਾਪਸ ਭੇਜਤੇ। ਜਿਹੜੇ ਉਹ ਬਕਸਿਆਂ ਦੇ ਜਿਨ੍ਹਾਂ ਕਮਰਿਆਂ 'ਚ ਪਏ ਸੀ ਉਹ ਉੱਦਾਂ ਹੀ ਖੁੱਲ੍ਹੇ ਰਹੇ ਕਮਰੇ, ਉੱਥੇ ਕੁਛ ਵੀ ਹੋ ਸਕਦਾ ਸੀ। ਜੋ ਮੇਰੇ ਨਾਲ ਹੋਇਆ ਉਹ ਮੈਂ ਤੁਹਾਨੂੰ ਆਪਣੀ ਕਹਾਣੀ ਦੱਸਦਾ ਕਿ ਤੀਸਰੇ ਰਾਊਂਡ ਦੇ ਵਿੱਚ ਇਹਨਾਂ ਨੇ ਆਵਾਜ਼ ਦਿੱਤੀ ਕਿ ਤੀਸਰੇ ਰਾਊਂਡ ਤੋਂ ਬਾਅਦ ਸਾਡਾ ਚੌਥਾ, ਪੰਜਵਾਂ, ਛੇਵਾਂ ਰਾਊਂਡ ਆਉਣਾ ਸੀ। 1:30 ਵਜੇ ਦੇ ਕਰੀਬ ਇਹਨਾਂ ਨੇ ਪੰਜਵੇਂ ਰਾਊਂਡ ਵਾਲੇ ਨੂੰ ਆਵਾਜ਼ ਦਿੱਤੀ, ਜਦੋਂ ਕਿ ਛੇਵੇਂ ਰਾਊਂਡ ਦੀ ਆਵਾਜ਼ ਆਈ ਨਹੀਂ ਅਤੇ ਇਹਨਾਂ ਨੇ ਚੌਥੇ ਰਾਊਂਡ ਵਿੱਚ ਹੀ ਮੇਰੇ ਜਿਹੜੇ ਬਕਸੇ ਖੋਲ੍ਹ ਕੇ ਅਤੇ ਉਹਨਾਂ ਦੀ ਗਿਣਤੀ ਕਰਕੇ ਅਤੇ ਬਕਸੇ ਵੀ ਕਿਤੇ ਰਫਾ ਦਫਾ ਕਰ ਦਿੱਤੇ। ਜਦੋਂ ਮੈਂ ਛੇਵੇਂ ਰਾਊਂਡ ਦੀ ਆਵਾਜ਼ ਪਈ, ਮੈਂ ਅੰਦਰ ਗਿਆ ਅਤੇ ਮੇਰੇ ਜਾਂਦਿਆਂ ਨੂੰ ਇੱਕ 32 ਨੰਬਰ ਬੂਥ ਸਾਡਾ ਹੈਗਾ 132 ਨੰਬਰ, ਉਹਦੀ ਗਿਣਤੀ ਹੋ ਰਹੀ ਸੀ, ਉਹ ਵੀ ਸਾਡੇ ਸਾਹਮਣੇ ਨਹੀਂ ਖੁੱਲ੍ਹੇ। ਉਹ ਮੈਂ SDM ਸਾਹਿਬ ਨੂੰ ਪੁੱਛਿਆ ਕਿ ਮੇਰੇ ਜਿਹੜੇ ਦੂਜੇ ਬਕਸੇ ਉਹ ਕਿੱਥੇ ਆ? ਕਹਿੰਦਾ ਜੀ ਤੁਹਾਡੀ ਤਾਂ ਗਿਣਤੀ ਹੋ ਗਈ ਆ। ਅਤੇ ਜੇ ਗਿਣਤੀ ਹੋ ਗਈ ਤਾਂ ਮੈਂ ਤਾਂ ਬਾਹਰ ਹੀ, CCTV ਕੈਮਰਿਆਂ ਵਿੱਚ ਇਹ ਰਿਕਾਰਡਿੰਗ ਹੋ ਰਹੀ ਸੀ। ਮੈਂ ਚੋਣ ਕਮਿਸ਼ਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਦਾ ਰਿਕਾਰਡ ਕਢਾ ਕੇ ਇਹਦਾ ਸਾਰੀ ਜਾਣਕਾਰੀ ਕਰਾਈ ਜਾਵੇ ਅਤੇ SDM ਨੂੰ ਡਿਸਮਿਸ ਕੀਤਾ ਜਾਵੇ ਇਸ ਕੰਮ ਤੋਂ, ਕਿਉਂਕਿ ਇਹੋ ਜਿਹੇ ਜਿਹੜੇ ਅਫਸਰ ਆ ਨਾ, ਉਹ ਡਿਊਟੀ ਦੇ ਕਾਬਿਲ ਨਹੀਂ ਹੈਗੇ। ਉਹ ਤਾਂ ਗੁੰਡਾ ਅਫਸਰ ਆ, ਗੁੰਡਿਆਂ ਵਾਲਾ ਕੰਮ ਉਹਨੇ ਕੀਤਾ ਸਾਰਾ ਉੱਥੇ। ਮੈਂ ਉਹਨੂੰ ਪੁੱਛਦਾ ਰਿਹਾ ਬਾਰ-ਬਾਰ ਵੀ ਮੇਰੇ ਬਕਸੇ ਕਿੱਥੇ, ਕਹਿੰਦਾ ਮੈਨੂੰ ਨਹੀਂ ਪਤਾ ਬਕਸੇ ਤੇਰੇ ਕਿੱਥੇ ਆ, ਤੇਰੀ ਗਿਣਤੀ ਹੋ ਗਈ ਆ।
ਪਰ ਜਦੋਂ ਹਨੇਰੀਆ ਜੀ, ਜਦੋਂ ਤੁਸੀਂ ਅੰਦਰ ਜਾਂਦੇ ਹੋ, ਕਿੰਨੇ ਟੋਟਲ ਕਾਊਂਟਿੰਗ ਤੁਹਾਡੇ ਏਜੰਟ ਜਿਹੜੇ ਨੇ ਨਾਲ ਅੰਦਰ ਜਾਂਦੇ ਨੇ ਨਾਲ ਕੈਂਡੀਡੇਟ ਵੀ ਜਾਂਦਾ?
ਮੇਰੇ ਨਾਲ ਤਿੰਨ, ਮੇਰੇ ਤਿੰਨ ਕਾਊਂਟਿੰਗ ਏਜੰਟ ਹੈ ਜਿਨ੍ਹਾਂ ਦੀਆਂ ਸਲਿੱਪਾਂ ਪਾਸ ਵੀ ਬਣੇ ਆ। ਵੇਖੋ, ਇਹਦੇ ਵਿੱਚ ਮੈਂ ਖੁਦ ਹਾਂ, ਇੱਕ ਮੇਰਾ ਬੇਟਾ ਵੀ ਹੈ, ਇੱਕ ਮੁੰਡਾ ਸਾਡਾ ਹੋਰ ਹੈ, ਤਿੰਨ ਏਜੰਟ ਹੈ। ਜਦ ਕਿ ਇਹ ਪਾਸ ਜਮ੍ਹਾਂ ਹੋ ਜਾਂਦੇ ਜਦੋਂ ਅੰਦਰੋਂ ਬਾਹਰ ਆਈਦਾ। 15 ਮਿੰਟਾਂ ਬਾਅਦ ਹੀ ਮੈਂ ਬਾਹਰ ਆ ਗਿਆ। ਮੈਂ ਆਣ ਕੇ ਚੋਣ ਕਮਿਸ਼ਨ ਨੂੰ ਰਿਟ ਪਾਈ ਹੈ ਜੀ ਬਾਹਰ ਆਣ ਕੇ, ਅਤੇ ਮੈਂ ਚੋਣ ਕਮਿਸ਼ਨ ਨੂੰ ਵੀ ਇਹ ਬੇਨਤੀ ਕਰਦਾ ਕਿ ਇਹਦੀ ਨਿਰਪੱਖ ਜਾਂਚ ਕਰਾ ਕੇ ਇਹ ਦੁਬਾਰਾ ਇਲੈਕਸ਼ਨ ਕੀਤੀ ਜਾਵੇ।